ਅਮਰੀਕਾ ਦੇ ਵਿੱਚ ਡੌਂਕੀ ਲਾ ਕੇ ਜਾਣ ਵਾਲਿਆਂ ਨੂੰ ਹੋ ਸਕਦੀ ਆ ਲੰਬੀ ਸਜ਼ਾ ਜਾਂ ਕੈਦ। ਅਮਰੀਕਾ ਦੇ ਵਿੱਚ ਵੀ ਨਹੀਂ ਹੋਊਗੀ, ਕਿਸੇ ਹੋਰ ਦੇਸ਼ ਦੇ ਵਿੱਚ ਹੋਊਗੀ। ਕਿਹੜਾ ਦੇਸ਼ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ ਜਿਹੜਾ ਇਹ ਕੁਝ ਸਮਾਂ ਪਹਿਲਾਂ ਇੱਕ ਜਹਾਜ਼, ਫੌਜੀ ਜਹਾਜ਼ ਸੀ ਸਤਾਰਾਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਤਰਿਆ ਸੀਗਾ, ਜਿਹਦੇ ਵਿੱਚ ਇੱਕ ਸੌ ਚਾਰ ਭਾਰਤੀ ਸੀਗੇ ਜਿਹੜੇ ਕਿ ਉੱਥੋਂ ਡਿਪੋਰਟ ਕੀਤੇ ਗਏ ਅਮਰੀਕਾ ਦੇ ਵਿੱਚੋਂ। ਤੇ ਇਹ ਜਿਹੜਾ ਸੀ ਸਤਾਰਾਂ ਸੀਗਾ, ਇਹ ਇੱਕ ਇੱਕ ਜੰਗੀ ਜਹਾਜ਼ ਸੀਗਾ ਤੇ ਇਹ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਗਿਆ। ਜੇਕਰ ਇਹਦਾ ਪੂਰਾ ਰੂਟ ਦੇਖਿਆ ਜਾਵੇ, ਇਸ ਜੰਗੀ ਜਹਾਜ਼ ਦਾ ਕਿਹੜੇ ਰੂਟ ਰਾਹੀਂ ਆਇਆ, ਇਹ ਜਿਹੜਾ ਜੰਗੀ ਜਹਾਜ਼ ਸੀਗਾ, ਇਹ ਡਿਐਗੋ ਗਾਰਸੀਆ ਦਾ ਜਿਹੜਾ ਅਮਰੀਕਾ ਦਾ ਫੌਜੀ ਅੱਡਾ ਸੀਗਾ, ਉੱਥੋਂ ਇਹ ਉੱਡਿਆ ਅੰਮ੍ਰਿਤਸਰ ਦੇ ਲਈ। ਤੇ ਤੁਸੀਂ ਇਹਦਾ ਰੂਟ ਦੇਖ ਲਓ ਤੇ ਇਹ ਗੁਜਰਾਤ, ਬੰਬੇ, ਜੈਪੁਰ ਸਾਰੇ ਇਹਦੇ ਰਾਹ ਦੇ ਵਿੱਚ ਆਉਂਦੇ ਆ, ਪਰ ਇਹ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਗਿਆ। ਇਸ ਤਰ੍ਹਾਂ ਸ਼ੋਅ ਕੀਤਾ ਗਿਆ ਕਿ ਇਹਦੇ ਵਿੱਚ ਜ਼ਿਆਦਾਤਰ ਪੰਜਾਬੀ ਆ, ਜਦ ਕਿ ਇਹਦੇ ਵਿੱਚ ਗੁਜਰਾਤੀ ਤੇਤੀ ਸੀਗੇ ਤੇ ਤੇਤੀ ਹਰਿਆਣੇ ਦੇ ਸੀਗੇ ਤੇ ਤੀਹ ਪੰਜਾਬੀ ਸੀਗੇ, ਇੱਕ ਦੋ ਹੋਰ ਰਾਜਾਂ ਦੇ ਸੀਗੇ। ਸੋ ਪਰ ਇਹ ਉਤਾਰਿਆ ਗਿਆ ਪੰਜਾਬ ਦੇ ਵਿੱਚ ਤਾਂ ਜੋ ਬੀਜੇਪੀ ਨੂੰ ਇੱਕ ਤਰ੍ਹਾਂ ਨਾਲ ਫਾਇਦਾ ਹੋ ਸਕੇ, ਕਿਉਂਕਿ ਦਿੱਲੀ ਦੇ ਵਿੱਚ ਵੀ ਵੋਟਾਂ ਤੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਨਵੰਬਰ ਦੇ ਵਿੱਚ ਬਿਹਾਰ 'ਚ ਵੋਟਾਂ, ਤੇ ਗੁਜਰਾਤ ਮਾਡਲ ਇੱਕ ਤਰ੍ਹਾਂ ਨਾਲ ਪੇਸ਼ ਕਰਕੇ ਬਹੁਤ ਸਾਰੇ ਰਾਜਾਂ ਦੇ ਵਿੱਚ ਵੋਟਾਂ ਲਈਆਂ ਵੀ ਜਾਂਦੀਆਂ ਆ। ਇਸ ਤਰ੍ਹਾਂ ਦੇ ਨਾਲ ਦਿਖਾਇਆ ਗਿਆ ਕਿ ਇਹਦੇ ਵਿੱਚ ਜ਼ਿਆਦਾਤਰ ਪੰਜਾਬੀ ਸੀਗੇ। ਇੱਕ ਤਰ੍ਹਾਂ ਨਾਲ ਮੀਡੀਆ ਦੇ ਵਿੱਚ ਵੀ ਇਹ ਖਬਰ ਪੂਰੀ ਉਡਾਈ ਗਈ। ਅਸਲ ਦੇ ਵਿੱਚ ਇਹਦੇ ਵਿੱਚ ਜ਼ਿਆਦਾ ਗੁਜਰਾਤੀ ਸੀਗੇ। ਸੋ ਕਾਰਨ ਇਹਦੇ ਪਿੱਛੇ ਕਈ ਸੀਗੇ, ਕਿਉਂਕਿ ਗੁਜਰਾਤ ਮਾਡਲ ਇੱਕ ਤਰ੍ਹਾਂ ਨਾਲ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਪੂਰੇ ਰਾਜ, ਪੂਰੇ ਦੇਸ਼ ਦੇ ਵਿੱਚ ਕਿ ਉੱਥੇ ਬਹੁਤ ਸਾਰੀ ਡਿਵੈਲਪਮੈਂਟ ਕੀਤੀ ਆ ਬੀਜੇਪੀ ਨੇ, ਕਿਉਂਕਿ ਬਹੁਤ ਸਾਲਾਂ ਤੋਂ ਉੱਥੇ ਬੀਜੇਪੀ ਦੀ ਹੀ ਸਰਕਾਰ ਆ। ਇਸ ਲਈ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਗੁਜਰਾਤ ਮਾਡਲ ਸੀਗਾ, ਉਹਨੂੰ ਢਾਹ ਲੱਗਦੀ ਸੀ, ਜਾਂ ਹੋਰ ਵੀ ਇਹਦੇ ਪਿੱਛੇ ਕਈ ਕਾਰਨ ਸੀਗੇ ਜਿਹਦੇ ਕਰਕੇ ਪੰਜਾਬ ਨੂੰ ਇੱਕ ਤਰ੍ਹਾਂ ਦੇ ਨਾਲ ਚੁਣਿਆ ਗਿਆ, ਜਿੱਥੇ ਇਹ ਫੌਜੀ ਜਹਾਜ਼ ਆਇਆ ਤੇ ਉਤਰਿਆ। ਜੇਕਰ ਮੈਂ ਦੱਸਦਾ, ਜਿਹੜੇ ਇਹ ਗੈਰ ਕਾਨੂੰਨੀ ਕਹਿ ਲਓ ਕਿ ਇੱਕ ਤਰੀਕੇ ਨਾਲ ਜਿਹੜੇ ਉੱਥੇ ਅਮਰੀਕਾ ਦੇ ਵਿੱਚ ਗਏ ਸੀਗੇ ਭਾਰਤੀਏ, ਜੇਕਰ ਇਹਨਾਂ ਨੂੰ ਨਾਰਮਲ ਜਿਹੜੇ ਜਹਾਜ਼ ਆ ਉਹਨਾਂ ਦੇ ਵਿੱਚ ਭੇਜਿਆ ਜਾਂਦਾ ਤਾਂ ਉਹਦੇ ਵਿੱਚ ਖਰਚਾ ਵੀ ਘੱਟ ਆਉਣਾ ਸੀ, ਪਰ ਜਾਣ ਬੁੱਝ ਕੇ ਉਹਨੂੰ ਜਾਣੀ ਕਿ ਇਹਨਾਂ ਨੂੰ ਸਾਰਿਆਂ ਨੂੰ ਇੱਕ ਜੰਗੀ ਜਹਾਜ਼ ਦੇ ਵਿੱਚ ਭੇਜਿਆ ਗਿਆ। ਹੱਥ ਕੜੀਆਂ ਲਾ ਕੇ, ਪੈਰ ਬੰਨ੍ਹ ਕੇ ਸੰਕੇਤ ਦਿੱਤਾ ਗਿਆ ਜਿਸ ਤਰ੍ਹਾਂ ਕਿ ਦੁਸ਼ਮਣ ਦੇ ਲੋਕ ਹੈਗੇ ਆ ਇਹ, ਤਾਂ ਉਸ ਤਰ੍ਹਾਂ ਇੱਥੇ ਇਹ ਭੇਜੇ ਗਏ ਆ। ਇਸ ਤੋਂ ਪਹਿਲਾਂ ਇੰਡੀਆ ਵਾਲਿਆਂ ਨੇ ਇੱਕ ਇਕਰਾਰਨਾਮਾ ਅਮਰੀਕਾ ਦੇ ਨਾਲ ਕੀਤਾ ਸੀਗਾ ਕਿ ਉਹ ਅਠਾਰਾਂ ਹਜ਼ਾਰ ਜਿਹੜੇ ਇੰਡੀਅਨਸ ਹੈਗੇ ਆ, ਜਿਹੜੇ ਇਲੀਗਲ ਤਰੀਕੇ ਦੇ ਨਾਲ ਉੱਥੇ ਅਮਰੀਕਾ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਵਾਪਸ ਲਊਗੇ। ਕੋਈ ਵੀ ਦੇਸ਼ ਜਿਹੜੇ ਆਪਣੇ ਇਨਲੀਗਲ ਇਮੀਗ੍ਰੈਂਟਸ ਹੁੰਦਾ, ਉਹਨਾਂ ਨੂੰ ਵਾਪਸ ਲੈਣ ਲਈ ਇੰਨੀ ਛੇਤੀ ਮੰਨਦਾ ਨਹੀਂ ਹੁੰਦਾ। ਇਸ ਲਈ ਟਰੰਪ ਨੇ ਵੀ ਪੂਰਾ ਆਪਣਾ ਜਿਹੜਾ ਸੀਗਾ ਇੱਕ ਤਰ੍ਹਾਂ ਨਾਲ ਧਮਕੀ ਵੀ ਦਿੱਤੀ ਕਿ ਉਹ ਜਿਹੜੇ ਜਿਹੜੇ ਦੇਸ਼ ਉਹਦੇ ਜਿਹੜੇ ਇਹ ਹੁਕਮ ਹੋਊਗੇ ਉਹਨਾਂ ਨੂੰ ਨਹੀਂ ਮੰਨੂਗਾ, ਉਹਨਾਂ ਤੇ ਉਹ ਟੈਰਿਫ ਲਾ ਸਕਦਾ ਆ। ਸੋ ਭਾਰਤ ਵੀ ਇਸੇ ਵਜ੍ਹਾ ਕਰਕੇ ਉਹਨਾਂ ਨੇ ਜਿਹੜੇ ਅਠਾਰਾਂ ਹਜ਼ਾਰ ਸੀਗੇ ਲੈਣੇ ਮੰਨ ਲਏ, ਕਿਉਂਕਿ ਭਾਰਤ ਵੀ ਜਿਹੜਾ ਅਮਰੀਕਾ ਦੇ ਨਾਲ ਬਿਲੀਅਨਸ ਦੇ ਵਿੱਚ ਟ੍ਰੇਡ ਕਰਦਾ ਆ। ਸਾਰਾ ਜਿਹੜਾ ਇੱਥੋਂ ਦਾ ਟੈਕ ਸਿਸਟਮ ਆ, ਸਾਰਾ ਅਮਰੀਕਾ ਦੇ ਉੱਤੇ ਹੀ ਨਿਰਭਰ ਹੈਗਾ, ਤੇ ਜਿਹੜੀ ਸ਼ੇਅਰ ਮਾਰਕੀਟ ਇੰਡੀਆ ਦੀ ਹੈਗੀ ਆ, ਉਹ ਵੀ ਬਹੁਤ ਸਾਰਾ ਹਿੱਸਾ ਜਿਹੜਾ ਅਮਰੀਕਾ ਆ ਉਹਦੇ ਹੱਥ ਵੱਸ ਹੈਗੀਆਂ ਚੀਜ਼ਾਂ। ਇਸ ਲਈ ਇਹ ਸਾਰੇ ਘਾਟੇ ਤੋਂ ਬਚਣ ਦੇ ਲਈ ਹੀ ਜਿਹੜੇ ਇਹ ਅਠਾਰਾਂ ਹਜ਼ਾਰ ਭਾਰਤੀ ਸੀਗੇ, ਉਹਨਾਂ ਨੂੰ ਵਾਪਸ ਲੈਣ ਦੇ ਲਈ ਇੰਡੀਆ ਨੇ ਜਾਣੀ ਕਿ ਮਨਜ਼ੂਰੀ ਦੇ ਦਿੱਤੀ ਸੀਗੀ ਟਰੰਪ ਨੂੰ। ਜੇਕਰ ਗੱਲ ਕੀਤੀ ਜਾਵੇ ਜਿਹੜੇ ਤੀਹ ਡਿਪੋਰਟ ਹੋ ਕੇ ਪੰਜਾਬ ਦੇ ਵਾਪਸ ਆਏ ਆ, ਉਹਨਾਂ ਦੇ ਵਿੱਚੋਂ ਚੌਦਾਂ ਸਾਲ, ਅਠਾਰਾਂ ਸਾਲ, ਇੱਕੀ ਸਾਲ, ਜਾਣੀ ਕਿ ਇੰਨੀ ਉਮਰ ਦੇ, ਜਾਣੀ ਕਿ ਇੰਨੀ ਛੋਟੀ ਉਮਰ ਤੱਕ ਦੇ ਵੀ ਜਿਹੜੇ ਇਹ ਮੁੰਡੇ ਸੀਗੇ, ਨੌਜਵਾਨ ਸੀਗੇ, ਉਹ ਗਏ ਸੀਗੇ ਅਮਰੀਕਾ ਡੌਂਕੀ ਰਾਹੀਂ। ਇਹਨਾਂ ਦਾ ਜਦੋਂ ਸਾਰਿਆਂ ਨਾਲ ਗੱਲਬਾਤ ਹੋਈ ਤਾਂ ਇੱਕ ਚੀਜ਼ ਕਾਮਨ ਨਿਕਲੀ ਆ ਕਿ ਇਹ ਸਾਰੇ ਮਹੀਨਾ ਪਹਿਲਾਂ ਜਾਂ ਕੋਈ ਤਿੰਨ ਮਹੀਨੇ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ, ਜਾਣੀ ਕਿ ਉਹਨਾਂ ਨੂੰ ਥੋੜਾ ਸਮਾਂ ਹੋਇਆ ਸੀ ਗਿਆ ਨੂੰ, ਤੇ ਜ਼ਿਆਦਾਤਰ ਇਹਨਾਂ ਦੇ ਵਿੱਚੋਂ ਜਿਹੜੇ ਸੀਗੇ ਉਹ ਕੈਂਪਾਂ ਦੇ ਵਿੱਚ ਹੀ ਰਹਿ ਰਹੇ ਸੀਗੇ। ਸੋ ਇਹਦਾ ਮਤਲਬ ਜਿਹੜੇ ਹੁਣ ਉੱਥੇ ਜਾਊਗੇ, ਹੋ ਸਕਦਾ ਆ ਉਹ ਕੈਂਪਾਂ ਦੇ ਵਿੱਚੋਂ ਹੀ ਵਾਪਸ ਭੇਜੇ ਜਾ ਸਕਦੇ ਆ। ਤੇ ਇੱਕ ਜਿਹੜੇ ਹਰਿਆਣਵੀ ਮੁੰਡੇ ਦੇ ਨਾਲ ਗੱਲ ਹੋਈ ਆ, ਉਹਦੇ ਤੋਂ ਪਤਾ ਲੱਗਾ ਆ ਕਿ ਉਹ ਇੱਕ ਤਰੀਕ ਤੇ ਗਿਆ ਸੀਗਾ ਉੱਥੇ ਤੇ ਅਮਰੀਕਾ ਦੇ ਵਿੱਚ ਉਹਦੇ ਕੇਸ ਵੀ ਲਾਇਆ ਹੋਇਆ ਸੀਗਾ, ਤੇ ਤਰੀਕ ਤੋਂ ਹੀ ਉਹਨੂੰ ਜਾਣੀ ਕਿ ਉੱਥੇ ਫੜ ਲਿਆ ਗਿਆ ਤੇ ਵਾਪਸ ਉਹਨੂੰ ਭੇਜ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਦੇਖਿਆ ਜਾਵੇ ਕਿ ਜਿਹੜੇ ਤਰੀਕਾਂ ਤੇ ਵੀ ਨੌਜਵਾਨ ਜਾਂਦੇ ਆ, ਇਹ ਪੰਜਾਬ ਦੇ, ਭਾਰਤ ਦੇ ਜਾਂ ਹਰਿਆਣੇ ਦੇ, ਗੁਜਰਾਤ ਦੇ, ਉਹ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੁਣ ਇਹ ਸੇਫ ਨਹੀਂ ਗੇ। ਉਹਨਾਂ ਦੇ ਉੱਤੇ ਵੀ ਗਾਜ ਡਿੱਗ ਸਕਦੀ ਆ ਜੇਕਰ ਉਹਨਾਂ ਕੋਲ ਕੋਈ ਕਾਗਜ਼ ਪੱਤਰ ਜਾਂ ਉਹਨਾਂ ਦਾ ਕੇਸ ਲਾਇਆ ਕੋਈ, ਉਹਦੇ ਵਿੱਚ ਅਮਰੀਕਾ ਨੂੰ ਕੋਈ ਸ਼ੱਕ ਹੁੰਦੀ ਆ। ਜਿਹੜੇ ਤੀਹ ਪੰਜਾਬ ਦੇ ਇਹ ਵਾਪਸ ਆਏ ਆ ਅਮਰੀਕਾ ਦੇ, ਉਹਦੇ ਵਿੱਚੋਂ ਔਰਤਾਂ ਦੀ ਵੀ ਗਿਣਤੀ ਥੋੜੀ ਬਹੁਤੀ ਹੈਗੀ ਆ। ਤੇ ਹੁਣ ਜਿਹੜੀ ਗੱਲ ਇਹ ਆ ਕਿ ਜਿੰਨੇ ਵੀ ਜਿਹੜੇ ਸੋਚਦੇ ਆ ਕਿ ਅਸੀਂ ਡੰਕੀ ਲਾ ਕੇ ਜਾਂ ਮੈਕਸੀਕੋ ਦਾ ਬਾਰਡਰ ਟੱਪ ਕੇ ਅਸੀਂ ਅਮਰੀਕਾ ਜਾ ਸਕਦੇ ਆ, ਬਾਈ ਹੁਣ ਕੁਝ ਸਮੇਂ ਲਈ ਮੈਂ ਤਾਂ ਇਹੀ ਕਹੂੰਗਾ ਕਿ ਇਹ ਨਾ ਹੀ ਨਾਮ ਲਓ ਇਦਾਂ ਦਾ, ਕਿਉਂਕਿ ਪੈਸੇ ਵੀ ਜਾ ਸਕਦੇ ਆ ਤੇ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਵੀ ਜੇਲ੍ਹਾਂ ਦੇ ਵਿੱਚ ਸਾਰੀ ਉਮਰ ਲਈ ਕੱਟੀ ਜਾ ਸਕਦੀ ਆ। ਨਵੀਂ ਖਬਰ ਆ, ਉਹਦੇ ਅਕੋਰਡਿੰਗ ਜੇਕਰ ਕੋਈ ਹੋਰ ਦੇਸ਼ ਦਾ ਨਾਗਰਿਕ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਮੈਕਸੀਕੋ ਤੋਂ ਅਮਰੀਕਾ ਦਾ ਬਾਰਡਰ ਟੱਪਦਾ ਤਾਂ ਉਹਨੂੰ ਉਮਰ ਭਰ ਦੇ ਲਈ ਵੀ ਸਜ਼ਾ ਹੋ ਸਕਦੀ ਆ। ਬਿਲਕੁਲ ਉਮਰ ਭਰ ਦੇ ਲਈ ਵੀ ਸਜ਼ਾ ਹੋ ਸਕਦੀ ਹੈ, ਕਿਉਂਕਿ ਜਿਹੜਾ El Salvador ਦੇਸ਼ ਹੈਗਾ ਜਿਹੜਾ ਅਮਰੀਕਾ ਦੇ ਲਾਗੇ ਹੀ ਪੈਂਦਾ ਆ, ਉੱਥੋਂ ਦਾ ਜਿਹੜਾ ਵਿਦੇਸ਼ ਮੰਤਰੀ ਉਹਨਾਂ ਨੇ ਸਿੱਧੀ ਆਫਰ ਦੇ ਦਿੱਤੀ ਆ ਅਮਰੀਕਾ ਨੂੰ ਕਿ ਜੇਕਰ ਤੁਸੀਂ ਤੁਹਾਡੇ ਕੋਈ ਅਪਰਾਧੀ ਹੈਗੇ ਆ ਜਾਂ ਤੁਹਾਡੇ ਇਲੀਗਲ ਇਮੀਗ੍ਰਾਂਟਸ ਹੈਗੇ ਆ, ਉਹ ਤੁਸੀਂ ਸਾਡੇ ਦੇਸ਼ ਭੇਜ ਸਕਦੇ ਆ El Salvador ਦੇ ਵਿੱਚ। El Salvador ਇੱਕ ਛੋਟਾ ਜਿਹਾ ਦੇਸ਼ ਆ, ਸੱਠ ਕੁ ਲੱਖ ਦੀ ਇੱਥੇ ਆਬਾਦੀ ਆ। ਬਦਲੇ ਦੇ ਵਿੱਚ El Salvador ਦੇਸ਼ ਹੈਗਾ ਜਿਹੜਾ ਉਹ ਇਹ ਪੈਸੇ ਚਾਰਜ ਕਰੂਗਾ ਡਾਲਰਾਂ ਦੇ ਰੂਪ ਦੇ ਵਿੱਚ ਅਮਰੀਕਾ ਦੇ ਕੋਲੋਂ। ਤੇ ਅਮਰੀਕਾ ਨੂੰ ਵੀ ਇਹ ਜਿਹੜੀ ਡੀਲ ਆ ਮੈਨੂੰ ਲੱਗਦਾ ਇਹ ਸੌਖੀ ਲੱਗ ਰਹੀ ਆ, ਜਿਸ ਤਰ੍ਹਾਂ ਦਾ ਉਹਨਾਂ ਨੇ ਹੰਗਾਰਾ ਭਰਿਆ ਆ, ਕਿਉਂਕਿ ਇੱਕ ਜਿਹੜਾ ਇਲੀਗਲ ਇਮੀਗ੍ਰੈਂਟਸ ਹੈਗੇ ਆ ਉਹ ਬਹੁਤ ਦੂਰ ਦੂਰ ਦੇਸ਼ਾਂ ਦੇ ਆ, ਕੋਈ ਅਮਰੀਕਾ, ਚਾਈਨਾ, ਕੋਈ ਕਿਸੇ ਦਾ, ਇਸ ਲਈ ਉੱਥੇ ਭੇਜਣ ਦੇ ਲਈ ਅਮਰੀਕਾ ਨੂੰ ਬਹੁਤ ਸਾਰਾ ਖਰਚ ਕਰਨਾ ਪੈ ਰਿਹਾ। ਇਸ ਲਈ ਜਿਹੜਾ El Salvador ਦੇਸ਼ ਹੈਗਾ ਆ ਉਹ ਲਾਗੇ ਪੈਂਦਾ, ਹੋ ਤੇ ਹੋ ਸਕਦਾ ਜਿਹੜੇ ਇਹ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਆ ਜਾਂ ਅਪਰਾਧੀ ਲੋਕ ਹੈਗੇ ਆ, ਉਹਨਾਂ ਨੂੰ El Salvador ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਭੇਜ ਸਕਦੇ ਆ, ਜੇਕਰ ਉਹਨਾਂ ਦੀ ਇਹ ਆਪਸ ਦੇ ਵਿੱਚ ਸੰਧੀ ਹੋ ਜਾਂਦੀ ਆ।
ਸੋ ਇਸ ਤੋਂ ਬੈਟਰ ਆ ਕਿ ਇੰਨੇ ਪੈਸੇ ਲਾ ਕੇ ਜਾਉਂਗੇ, ਹੋ ਸਕਦਾ ਹੈ ਕਿਸੇ ਦੇ ਨਾਲ ਵੀ ਇਦਾਂ ਦਾ ਕਿ ਉੱਥੇ ਜਾ ਕੇ ਫੜ ਹੋ ਜਾਏ ਤੇ ਬਾਅਦ ਦੇ ਵਿੱਚ ਉਹਨੂੰ ਇਦਾਂ ਦੇ ਦੇਸ਼ ਭੇਜ ਦਿੱਤਾ ਜਾਵੇ ਤੇ ਸਾਰੀ ਉਮਰ ਬੰਦਾ ਕੈਦੀ ਬਣ ਕੇ ਰਹਿ ਜਾਏ। ਇਹਦੇ ਨਾਲੋਂ ਬੈਟਰ ਆ ਕਿ ਆਪਾਂ ਜੇਕਰ ਜਾਣਾ ਹੀ ਚਾਹੁੰਦੇ ਆ ਬਾਹਰ ਤਾਂ ਕੋਈ ਕਾਬਲੀਅਤ ਪੈਦਾ ਕਰੀਏ, ਉਹਦੇ ਸਿਰ ਤੇ ਜਾਈਏ, ਜਾਂ ਕੋਈ ਹੋਰ ਜਿਹੜੇ ਦੇਸ਼ ਹੈਗੇ ਆ ਕੋਈ ਉਹਨਾਂ ਵੱਲ ਦਾ ਰੁਖ ਕਰ ਲਓ ਜੇਕਰ ਜਾਣਾ ਹੀ ਚਾਹੁੰਦਾ ਆ ਕੋਈ। ਪਰ ਫਿਲਹਾਲ ਮੇਰੀ ਇਹੀ ਸਲਾਹ ਆ ਕਿ ਅਮਰੀਕਾ ਵੱਲ ਕੋਈ ਹਾਲੇ ਮੂੰਹ ਨਾ ਕਰਿਓ, ਕਿਉਂਕਿ ਤੁਹਾਨੂੰ ਬਹੁਤ ਸਾਰਾ ਘਾਟਾ ਪੈਸਿਆਂ ਦਾ ਵੀ ਤਾਂ ਜ਼ਿੰਦਗੀ ਦਾ ਵੀ ਪੈ ਸਕਦਾ ਆ। ਇਹ ਜਿਹੜੇ ਹਾਲੇ ਤਾਂ ਬਹੁਤ ਥੋੜੇ ਵਾਪਸ ਭੇਜੇ ਆ ਅਮਰੀਕਾ ਵਾਲਿਆਂ ਨੇ, ਉਹਨਾਂ ਦੀ ਪੂਰੀ ਅਠਾਰਾਂ ਹਜ਼ਾਰ ਦੀ ਇੰਡੀਅਨ ਗਵਰਨਮੈਂਟ ਦੇ ਨਾਲ ਪੂਰਾ ਲਿਖਤੀ ਐਗਰੀਮੈਂਟ ਹੋਇਆ ਆ। ਅਠਾਰਾਂ ਹਜ਼ਾਰ ਬੰਦੇ ਉਹਨਾਂ ਦੀ ਇੱਕ ਤਰ੍ਹਾਂ ਨਾਲ ਵਾਪਸ ਲੈਣੇ ਆ ਇੰਡੀਆ ਵਾਲਿਆਂ ਨੇ। ਤੇ ਇੰਨੇ ਬੰਦੇ ਮੈਨੂੰ ਲੱਗਦਾ ਹੈ ਕਿ ਟਰੰਪ ਆਉਣ ਵਾਲੇ ਚਲੋ ਸਾਲ ਲੱਗ ਜਾਊਗੇ, ਦੋ ਸਾਲ ਲੱਗ ਜਾਊਗੇ, ਸ਼ਾਇਦ ਆਊਗੇ ਜ਼ਰੂਰ, ਕਿਉਂਕਿ ਜਿਹੜਾ ਟਰੰਪ ਆ ਉਹਨਾਂ ਜਿਹੜਾ ਮੈਨੀਫੈਸਟੋ ਸੀਗਾ ਜਿਹਦੇ ਸਿਰ ਤੇ ਉਹ ਇਲੈਕਸ਼ਨ ਜਿੱਤਿਆ, ਉਹਦਾ ਮੇਨ ਏਜੰਡਾ ਹੀ ਇਹ ਸੀਗਾ ਕਿ ਉਹ ਮਾਸ ਗਿਣਤੀ ਦੇ ਵਿੱਚ ਜਿਹੜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਲੋਕ ਅਮਰੀਕਾ ਦੇ ਵਿੱਚ ਐਂਟਰ ਹੋਏ ਆ ਉਹਨਾਂ ਨੂੰ ਵਾਪਸ ਭੇਜੂਗਾ। ਕੋਈ ਵੀ ਨੌਜਵਾਨ ਜਿਹੜਾ ਕਿਸੇ ਹੋਰ ਮੁਲਕ ਜਾਣ ਦੀ ਸੋਚਦਾ, ਕੋਈ ਖੁਸ਼ੀ ਨਾਮੇ ਜਾਂਦਾ ਨਹੀਂਗਾ, ਕਿਉਂਕਿ ਇੱਥੇ ਹਾਲਾਤ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਣਾਏ ਜਾ ਚੁੱਕੇ ਆ ਕਿ ਪੜ੍ਹ ਲਿਖ ਕੇ ਵੀ ਬਹੁਤ ਸਾਰੇ ਨੌਜਵਾਨਾਂ ਨੂੰ ਨੌਕਰੀਆਂ ਮਿਲਦੀਆਂ ਨਹੀਂ ਗੀਆਂ ਜਾਂ ਕੋਈ ਤਰੱਕੀ ਕਰਨ ਦੇ ਐਡੇ ਵੱਡੇ ਅਫਸਰ ਮਿਲਦੇ ਨਹੀਂਗੇ। ਇਸ ਲਈ ਬਹੁਤ ਸਾਰੇ ਨੌਜਵਾਨ ਹਰੇਕ ਸਾਲ ਇਹ ਭਾਰਤ ਛੱਡ ਕੇ ਜਾਂ ਪੰਜਾਬ ਛੱਡ ਕੇ ਹੋਰ ਦੇਸ਼ਾਂ ਦੇ ਵਿੱਚ ਆਪਣਾ ਵਧੀਆ ਫਿਊਚਰ ਦੇਖਣ ਲਈ ਹੀ ਜਾਂਦੇ ਆ। ਗਲਤੀ ਉਹਨਾਂ ਦੀ ਵੀ ਨਹੀਂ ਗੀ, ਕਿਉਂਕਿ ਜੇਕਰ ਸਾਰਾ ਕੁਝ ਇੱਥੇ ਹੀ ਮਿਲ ਜਾਏ ਕਿਸੇ ਨੂੰ ਵੀ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਆਪਣਾ ਦੇਸ਼ ਛੱਡ ਕੇ ਜਾਣਾ ਚਾਹੂਗਾ। ਹੁਣ ਜਿਹੜਾ ਇਹ ਅਮਰੀਕਾ ਵਾਲਾ ਸੁਪਨਾ ਜਿਹੜਾ ਹੈਗਾ ਆ, ਥੋੜਾ ਮੈਨੂੰ ਲੱਗਦਾ ਹੈ ਕਿ ਧੁੰਦਲਾ ਹੀ ਹੋ ਗਿਆ ਆ।